ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ BushraNaaz ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਜਿੰਨਾ ਮਰਜ਼ੀ ਰੱਖ ਲਾ ਕੱਸ ਕੇ, ਦਿਲ ਨੇ ਕਿਹੜਾ ਜਾਣਾ ਦੱਸ ਕੇ। ਮਰ ਜਾਣੇ ਦੀ ਸਮਝ ਨਹੀਂ ਆਉਂਦੀ, ਉਹਦੇ ਵੱਲੇ ਜਾਂਦਾ ਨੱਸ ਕੇ। ਮਿੱਟੀ ਦੇ ਵਿੱਚ ਮਿੱਟੀ ਹੋਇਆ, ਅੱਖੀਆਂ ਵਿੱਚੋਂ ਲਹੂ ਰਸ ਰਸ ਕੇ। ਅੰਨ੍ਹੇ ਵਾਹ ਹੀ ਭੱਜਦੀ ਜਾਵਾਂ, ਬੇਚੈਨੀ ਦੇ ਤਸਮੇ ਕੱਸ ਕੇ। ਚਿੱਟੇ ਦਿਨ ਵਿੱਚ ਹਨੇਰਾ ਹੋਇਆ, ਚੂੜੀ ਟੁੱਟੀ ਕਫ ਵਿੱਚ ਫਸ ਕੇ। ਗੱਲਾਂ ਦੇ ਵਿੱਚ ਆ ਨਹੀਂ ਸਕਦੀ, ਨਾ ਲਾਇਆ ਕਰ ਐਵੇਂ ਮਸਕੇ। ਲੂਣ ਛਿੜਕ ਕੇ ਜ਼ਖਮਾਂ ਉੱਤੇ, ਬੁਸ਼ਰਾ ਹਰ ਕੋਈ ਲਾਉਂਦਾ ਚਸਕੇ। ਵਿਹੜੇ ਦੇ ਵਿੱਚ ਇੱਕ ਦਿਨ ਆਇਆ ਸੰਗਦਾ ਸੰਗਦਾ ਇਸ਼ਕ। ਮੈਂ ਪੁੱਛਿਆ ਤੇ ਆਖਣ ਲੱਗਾ, ਮੈਂ ਹਾਂ ਝੰਗ ਦਾ ਇਸ਼ਕ। ਸਿਖਰ ਦੁਪਹਿਰੇ ਨੰਗੇ ਪੈਰੀਂ ਮੌਜ 'ਚ ਲੁੱਡੀਆਂ ਪਾਉਂਦਾ, ਅੱਜ ਮੈਂ ਆਪਣੀ ਅੱਖੀਂ ਤੱਕਿਆ ਇੱਕ ਮਲੰਗ ਦਾ ਇਸ਼ਕ। ਹੋ ਸਕਦਾ ਏ ਨਿਭ ਜਾਵੇ, ਪਰ ਡਰ ਲੱਗਦਾ ਏ ਸੁਣ ਕੇ, ਪੱਥਰਾਂ ਨਾਲ ਤੇ ਨਿਭ ਨਹੀਂ ਸਕਦਾ ਕੱਚੀ ਵੰਗ ਦਾ ਇਸ਼ਕ। ਅੱਖਾਂ ਵਿੱਚ ਲਿਸ਼ਕਾਰੇ ਮਾਰੇ, ਮੁੜ ਮੁੜ ਉਹਨੂੰ ਤੱਕਾਂ, ਕਾਲੇ ਰੰਗ ਦੇ ਬੋਹੜ ਲਿਖਿਆ ਚਿੱਟੇ ਰੰਗ ਦਾ ਇਸ਼ਕ। ਇਸ਼ਕ ਇਸ਼ਕ ਦਾ ਰੌਲਾ ਪਾਉਣਾ ਚੰਗੀ ਗੱਲ ਨਹੀਂ, ਮੁੜ ਜਾ। ਇਹ ਵੀ ਚੇਤੇ ਰੱਖੀਂ ਬੁਸ਼ਰਾ, ਸੂਲੀ ਟੰਗਦਾ ਇਸ਼ਕ। ਖਾਬਾਂ ਵਿੱਚ ਵੀ ਆ ਸਕਨੀ ਆਂ, ਤੇਰੇ ਹੋਸ਼ ਉਡਾ ਸਕਨੀ ਆਂ। ਜੇ ਮੈਂ ਚਾਹਾਂ ਉਂਗਲੀ ਉੱਤੇ ਸਾਰਾ ਸ਼ਹਿਰ ਨਚਾ ਸਕਨੀ ਆਂ। ਵਹਿਮ ਏ ਤੇਰਾ, ਤੇਰੀ ਖਾਤਰ ਸਾਰੀ ਉਮਰ ਲੰਘਾ ਸਕਨੀ ਆਂ। ਜ਼ਿਹਨ 'ਚ ਰੱਖੀਂ ਤੇਰੇ ਨਾਲੋਂ ਬਹੁਤਾ ਸ਼ੋਰ ਮਚਾ ਸਕਨੀ ਆਂ। ਭਾਵੇਂ ਲੱਖ ਕੁਚੱਜੀ ਆਂ, ਪਰ ਮਿੱਠੇ ਚੌਲ ਪਕਾ ਸਕਨੀ ਆਂ। ਗੱਲਾਂ ਵਿੱਚ ਵਲਾ ਕੇ ਉਹਨੂੰ ਜੰਨਤ ਤੋਂ ਕਢਵਾ ਸਕਨੀ ਆਂ। ਬੁਸ਼ਰਾ ਮੈਨੂੰ ਲੱਗਦਾ ਸੀ ਮੈਂ ਰੱਬ ਨਾਲ ਆਡਾ ਲਾ ਸਕਨੀ ਆਂ। ਬੁਸ਼ਰਾ ਮੈਨੂੰ ਲੱਗਦਾ ਸੀ ਮੈਂ ਰੱਬ ਨਾਲ ਆਡਾ ਲਾ ਸਕਨੀ ਆਂ। ਦੋ ਦਿਲ ਇਕੱਠੇ ਧੜਕਣਗੇ, ਧੁੱਪੇ ਬੱਦਲ ਕੜਕਣਗੇ। ਜੇ ਤਾਬੀਰਾਂ ਨਾ ਮਿਲੀਆਂ, ਅੱਖ ਵਿੱਚ ਸੁਫ਼ਨੇ ਰੜਕਣਗੇ। ਜਾਲ ਕਦੋਂ ਇਹ ਫਾਹੀਆਂ ਨੇ, ਕਿੰਨਾ ਕੁ ਚਿਰ ਫੜਕਣਗੇ। ਵਾਹ ਲੱਗਣ ਦੀ ਦੇਰ ਏ ਬਸ, ਜੋ ਧੁਖਦੇ ਨੇ ਭੜਕਣਗੇ। ਬੁਸ਼ਰਾ ਵਾਹ ਪਈ ਦੱਸਦੀ ਏ, ਉੱਚੇ ਬੂਹੇ ਖੜਕਣਗੇ। ਬੁਸ਼ਰਾ ਵਾਹ ਪਈ ਦੱਸਦੀ ਏ, ਉੱਚੇ ਬੂਹੇ ਖੜਕਣਗੇ।
ਸਹਾਰਾ ਜਿਸ ਕਿਸੇ ਦਾ ਵੀ ਮੈਨੂੰ ਦਰਕਾਰ ਸੀ, ਚੁੱਪ ਸੀ। ਜਿਹੜਾ ਵੀ ਪਿਆਰ ਸੀ, ਦਿਲਦਾਰ ਸੀ, ਗ਼ਮਖ਼ਾਰ ਸੀ, ਚੁੱਪ ਸੀ। ਕਹਾਣੀ ਵਧ ਰਹੀ ਸੀ ਆਖ਼ਰੀ ਮੰਜ਼ਿਲ ਵਿਖਾਵਣ ਵੱਲ, ਉਹਦੇ ਵਿੱਚ ਉਹ ਜਿਹੜਾ ਇੱਕ ਮਰਕਜ਼ੀ ਕਿਰਦਾਰ ਸੀ, ਚੁੱਪ ਸੀ। ਉਡੀਕਣਹਾਰ ਸਨ ਮੰਜ਼ਿਲ ਦੇ ਜਾਣੂ ਬੋਲਦੇ ਰਸਤੇ, ਪਰ ਉਹਨਾਂ ਵਿੱਚ ਜੋ ਸਾਡੇ ਲਈ ਜ਼ਰਾ ਦੁਸ਼ਵਾਰ ਸੀ, ਚੁੱਪ ਸੀ। ਗਵਾਹੀ ਦੇ ਰਹੀ ਸੀ ਸਾਰੀ ਪਰਿਆਂ ਬੇਗੁਨਾਹੀ ਦੀ, ਜਿਹਦਾ ਨਾ ਬੋਲਣਾ ਉਸ ਵਕਤ ਸਾਡੀ ਹਾਰ ਸੀ, ਚੁੱਪ ਸੀ। ਨਿੱਕੇ ਜਿਹੇ ਝੂਠ ਨੇ ਉਹਦੇ ਲਬਾਂ ਤੋਂ ਲਫ਼ਜ਼ ਇੰਜ ਖੋਹੇ ਗਏ ਸਮਿਆਂ 'ਚ ਅੰਤਾਂ ਦਾ ਜੋ ਗੁਸ਼ ਗੁਫ਼ਤਾਰ ਸੀ, ਜੋ ਖੁਸ਼ ਗੁਫ਼ਤਾਰ ਸੀ, ਚੁੱਪ ਸੀ। ਇੱਕੋ ਅੰਜਾਮ ਸੀ ਚਾਹਤ ਦੇ ਹਰ ਨਾਕਾਮ ਕਿੱਸੇ ਦਾ, ਵਫ਼ਾ ਦੀ ਮਰਸੀਆ ਖਾਨੀ ਤੋਂ ਦਿਲ ਬੇਜ਼ਾਰ ਸੀ, ਚੁੱਪ ਸੀ। ਨਵੇਂ ਲੋਕਾਂ ਨਵੀਂ ਬੋਲੀ 'ਚ ਮੈਥੋਂ ਵਾਕਫ਼ੀ ਮੰਗੀ, ਪੁਰਾਣੇ ਸ਼ਹਿਰ 'ਚ ਜੋ ਮੇਰਾ ਵਾਕਫ਼ਦਾਰ ਸੀ, ਚੁੱਪ ਸੀ। ਜ਼ਮਾਨੇ ਮੇਰੇ ਮੁਖ ਤੋਂ ਪੜ੍ਹ ਲਈਆਂ ਸਨ ਮੇਰੀਆਂ ਖ਼ਬਰਾਂ, ਤੇ BushraNaaz ਜਿਵੇਂ ਮੈਂ ਕੋਈ ਅਖ਼ਬਾਰ ਸੀ, ਚੁੱਪ ਸੀ। ਰੇਤਾਂ 'ਚੋਂ ਨਹੀਂ ਲੱਭਦੇ ਮੋਤੀ ਪਾਣੀ ਦੇ, ਛਾਨਣੀਆਂ ਦੇ ਨਾਲ ਨਹੀਂ ਟਿੱਬੇ ਛਾਣੀ ਦੇ। ਹੱਥ ਲਾ ਲਾ ਕੇ ਵੇਖੀਂਦਾ ਨਹੀਂ ਰੀਝਾਂ ਨੂੰ, ਇੰਜ ਨਹੀਂ ਮਿੱਤਰਾ ਆਪਣੇ ਸਾਕ ਪਛਾਣੀ ਦੇ। ਫੇਰ ਨਵੀਂ ਇੱਕ ਆਸ ਦਾ ਸੂਰਜ ਫੁੱਟੇਗਾ, ਜੀ ਉੱਠਣਗੇ ਫੇਰ ਕਿਰਦਾਰ ਕਹਾਣੀ ਦੇ। ਖ਼ਬਰੇ ਕਾਹਨੂੰ ਮਾਂ ਚੇਤੇ ਆ ਜਾਂਦੀ ਏ, ਜਦ ਖਿਡੌਣੇ ਵੇਖਾਂ ਬਿੱਲੋ ਰਾਣੀ ਦੇ। ਕੋਈ ਵੀ ਆ ਕੇ ਬੁਸ਼ਰਾ ਧੁੱਪਾਂ ਵੰਡਦਾ ਨਹੀਂ, ਆਪਣੇ ਸਿਰ 'ਤੇ ਆਪੇ ਹੀ ਤੰਬੂ ਤਾਣੀ ਦੇ। ਪੱਥਰ ਇਹ ਅਹਿਸਾਸ ਦਬਾਉਣਾ ਪੈਣਾ ਏ, ਮਤਲਬ ਮੈਨੂੰ ਪਿਆਰ ਜਤਾਉਣਾ ਪੈਣਾ ਏ। ਹੌਂਕੇ ਲੈ ਲੈ ਰੂਹਾਂ ਬਰਫ਼ਾਂ ਹੋ ਗਈਆਂ, ਹੌਂਕੇ ਲੈ ਲੈ ਰੂਹਾਂ ਬਰਫ਼ਾਂ ਹੋ ਗਈਆਂ, ਸਾਹਾਂ ਨੂੰ ਹੁਣ ਸੇਕ ਲਵਾਉਣਾ ਪੈਣਾ ਏ। ਉਹ ਜੇ ਮੇਰੇ ਦਿਲ ਦੀ ਧੜਕਣ ਸੁਣਦਾ ਨਹੀਂ, ਅੱਖਾਂ ਨੂੰ ਹੁਣ ਰੌਲਾ ਪਾਉਣਾ ਪੈਣਾ ਏ। ਵੇਖੀਂ ਕਿਧਰੇ ਜੇ ਤੂੰ ਮੈਨੂੰ ਨਾ ਮਿਲਿਆ, ਮੈਨੂੰ ਤੇਰਾ ਬੁੱਤ ਬਣਾਉਣਾ ਪੈਣਾ ਏ। ਮੈਨੂੰ ਹੀਰ ਸਲੇਟੀ ਸਮਝਣ ਵਾਲੜਿਆ, ਤੈਨੂੰ ਮਿਰਜ਼ਾ ਬਣ ਕੇ ਆਉਣਾ ਪੈਣਾ ਏ। ਸ਼ੋਹ ਦਰਿਆ ਹੁਣ ਬੁਸ਼ਰਾ ਦੀ ਮਜਬੂਰੀ ਨਹੀਂ, ਪਰਲੇ ਪਾਰੋਂ ਉਹਨੂੰ ਆਉਣਾ ਪੈਣਾ ਏ, ਪਰਲੇ ਪਾਰੋਂ ਉਹਨੂੰ ਆਉਣਾ ਪੈਣਾ ਏ।
ਦਿਲ ਦਾ ਵਿਹੜਾ ਵਸ ਪਏ ਪਰ ਕਿੱਥੋਂ, ਇੱਕ ਵਾਰੀ ਉਹ ਹੱਸ ਪਵੇ ਪਰ ਕਿੱਥੋਂ। ਉਹਦੇ ਤਿੱਕਰ ਉੱਡ ਕੇ ਅੱਪੜ ਜਾਵਾਂ, ਜੇਕਰ ਉਹਦੀ ਦੱਸ ਪਵੇ ਪਰ ਕਿੱਥੋਂ। ਖੁੱਲ੍ਹੀਆਂ ਬਾਹਾਂ ਦੇ ਨਾਲ ਹੋਕਾ ਦੇਵਾਂ, ਉਹ ਮੇਰੇ ਵੱਲ ਨੱਸ ਪਵੇ ਪਰ ਕਿੱਥੋਂ। ਮੈਂ ਚਾਹੁੰਦੀ ਆਂ ਮੇਰੇ ਗਮ ਦਾ ਬੱਦਲ ਉਹਦੀ ਅੱਖ 'ਚੋਂ ਵਸ ਪਵੇ ਪਰ ਕਿੱਥੋਂ। ਹਰ ਪਲ ਉਹਦੀਆਂ ਸੋਚਾਂ ਯਾਦਾਂ ਵਾਲਾ ਦਿਲ ਵਿੱਚ ਨਾ ਘੜਮੱਸ ਪਵੇ ਪਰ ਕਿੱਥੋਂ। ਜਾਵਣ ਵਾਲਾ ਜੇ ਬੁਸ਼ਰਾ ਮੁੜ ਆਵੇ, ਲੰਗਰਾਂ ਦੇ ਵਿੱਚ ਰਸ ਪਵੇ ਪਰ ਕਿੱਥੋਂ। ਲੰਗਰਾਂ ਦੇ ਵਿੱਚ ਬਸ ਰਸ ਪਵੇ ਪਰ ਕਿੱਥੋਂ। ਉਹਦੀ ਯਾਦ 'ਚ ਅੱਖ ਭਰ ਆਵੇ ਕੈਸੀ ਗੱਲ ਏ, ਜਿਹਦੇ ਹੁੰਦਿਆਂ ਦਿਲ ਘਬਰਾਵੇ ਕੈਸੀ ਗੱਲ ਏ। ਜਿਹਨੂੰ ਇਲਮ ਏ ਹਰ ਇੱਕ ਗੱਲ ਦਾ, ਹਰ ਇੱਕ ਗੱਲ ਦਾ, ਉਹਦੀ ਸਮਝੇ ਕੁਝ ਨਾ ਆਵੇ ਕੈਸੀ ਗੱਲ ਏ। ਸੁੱਖ ਨੂੰ ਆਪਣੇ ਨਾਲ ਬਿਠਾ ਕੇ ਸੱਜੇ ਪਾਸੇ ਬੰਦਾ ਦੁੱਖ ਦਾ ਹਾਲ ਸੁਣਾਵੇ ਕੈਸੀ ਗੱਲ ਏ। ਕੋਈ ਨਹੀਂ ਸੁਣਦਾ ਹਾਲ ਗਰੀਬ ਦਾ ਇਸ ਦੁਨੀਆ ਤੇ, ਜਿੰਨਾ ਮਰਜ਼ੀ ਰੌਲਾ ਪਾਵੇ ਕੈਸੀ ਗੱਲ ਏ। ਉਹਦੇ ਲਈ ਤੇ ਕਿਸੇ ਨਹੀਂ ਲਿਖਿਆ ਅੱਜ ਤੀਕਰ, ਜੀਣ ਦੀ ਖਾਤਰ ਜੋ ਮਰ ਜਾਵੇ ਕੈਸੀ ਗੱਲ ਏ। ਜਿਹੜਾ ਬੰਦਾ ਕੁਝ ਨਾ ਹੋਵੇ ਉਹ ਬੰਦਾ ਉੱਚਾ ਆਪਣਾ ਨਾਮ ਸਦਾਵੇ ਕੈਸੀ ਗੱਲ ਏ। ਉਹਦੇ ਉੱਤੇ ਹਿਰਖ ਨਹੀਂ ਆਉਂਦਾ ਬੁਸ਼ਰਾ ਜਿਹੜਾ, ਉਹਦੇ ਉੱਤੇ ਗੁੱਸਾ ਨਹੀਂ ਆਉਂਦਾ ਬੁਸ਼ਰਾ ਜਿਹੜਾ, ਗੱਲ ਗੱਲ ਉੱਤੇ ਲਾਰੇ ਲਾਵੇ ਕੈਸੀ ਗੱਲ ਏ। ਗੱਲ ਗੱਲ ਉੱਤੇ ਲਾਰੇ ਲਾਵੇ ਕੈਸੀ ਗੱਲ ਏ। ਮਿੱਠੇ ਲਹਿਜ਼ੇ ਜ਼ਹਿਰ ਨਹੀਂ ਹੁੰਦੇ, ਔਖੇ ਵੇਲੇ ਕਹਿਰ ਨਹੀਂ ਹੁੰਦੇ। ਮਿੱਠੇ ਲਹਿਜ਼ੇ ਕਹਿਰ ਜ਼ਹਿਰ ਨਹੀਂ ਹੁੰਦੇ, ਔਖੇ ਵੇਲੇ ਕਹਿਰ ਨਹੀਂ ਹੁੰਦੇ। ਥਾਂ ਥਾਂ ਨੱਸਦਾ ਭੱਜਦਾ ਫਿਰਨਾ, ਥਾਂ ਥਾਂ ਨੱਸਦਾ ਭੱਜਦਾ ਫਿਰਦਾ, ਸੁਣਿਆ ਝੂਠ ਦੇ ਪੈਰ ਨਹੀਂ ਹੁੰਦੇ। ਥਾਂ ਥਾਂ ਨੱਸਦਾ ਭੱਜਦਾ ਫਿਰਦਾ, ਸੁਣਿਆ ਝੂਠ ਦੇ ਪੈਰ ਨਹੀਂ ਹੁੰਦੇ। ਪਹਿਲਾਂ ਪਹਿਲ ਤੇ ਇੰਜ ਲੱਗਦਾ ਸੀ, ਵੀਰਾਂ ਦੇ ਵਿੱਚ ਵੈਰ ਨਹੀਂ ਹੁੰਦੇ। ਪਹਿਲਾਂ ਪਹਿਲ ਤੇ ਇੰਜ ਲੱਗਦਾ ਸੀ, ਵੀਰਾਂ ਦੇ ਵਿੱਚ ਵੈਰ ਨਹੀਂ ਹੁੰਦੇ। ਜੱਗ ਦੀ ਕਿਸੇ ਅਦਾਲਤ ਦੇ ਵਿੱਚ ਇਸ਼ਕ ਦੇ ਪਰਚੇ ਦਾਇਰ ਨਹੀਂ ਹੁੰਦੇ। ਜੱਗ ਦੀ ਕਿਸੇ ਅਦਾਲਤ ਦੇ ਵਿੱਚ ਇਸ਼ਕ ਦੇ ਪਰਚੇ ਦਾਇਰ ਨਹੀਂ ਹੁੰਦੇ। ਜੁਰਅਤ ਨਾਲ ਤੇ ਹੋ ਸਕਦੇ ਨੇ, ਗੱਲਾਂ ਦੇ ਨਾਲ ਫੈਰ ਨਹੀਂ ਹੁੰਦੇ। ਜੁਰਅਤ ਨਾਲ ਤੇ ਹੋ ਸਕਦੇ ਨੇ, ਗੱਲਾਂ ਦੇ ਨਾਲ ਫੈਰ ਨਹੀਂ ਹੁੰਦੇ। ਇਸ਼ਕ ਮੁਲਕ ਦੇ ਸਾਰੇ ਸਿਸਟਮ ਜਿੱਦਾਂ ਪਾਟੇ ਟਾਇਰ ਨਹੀਂ ਹੁੰਦੇ। ਇਸ ਮੁਲਕ ਦੇ ਸਾਰੇ ਸਿਸਟਮ ਜਿੱਦਾਂ ਪਾਟੇ ਟਾਇਰ ਨਹੀਂ ਹੁੰਦੇ। ਇੰਜ ਮਿਲਦੇ ਨੇ ਅੱਜ ਕੱਲ੍ਹ ਬੁਸ਼ਰਾ ਆਪਣੇ ਜਿੰਦਾ ਆਪਣੇ ਜਿੱਦਾਂ ਗੈਰ ਨਹੀਂ ਹੁੰਦੇ। ਇੰਜ ਮਿਲਦੇ ਨੇ ਅੱਜ ਕੱਲ੍ਹ ਬੁਸ਼ਰਾ, ਆਪਣੇ ਜਿੱਦਾਂ ਗੈਰ ਨਹੀਂ ਹੁੰਦੇ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।